ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਤੁਸੀਂ ਮੈਨੂੰ ਨਾ ਇੱਕ ਆ ਪੁੱਛਿਆ ਸੀਗਾ, ਦੇਖੋ ਮਾੜਾ ਜਿਹਾ, ਆਹ ਲੱਗਾ ਗੱਡੀ ਦਾ Fastag ਤੇ ਆਹ ਹੁੰਦਾ ਗੱਡੀ ਦੇ ਜਿਹੜੀ ਨੰਬਰ ਪਲੇਟ ਹੁੰਦੀ ਹੈ, ਉਹਦੇ ਨਾਲ ਮਿਲਦਾ ਹੁੰਦਾ। ਅੱਛਾ, ਮੈਨੂੰ ਕਈ ਬੰਦਿਆਂ ਨੇ ਨਾ ਪੁੱਛਿਆ ਵੀ ਕਿ ਭਾਈ Fastag ਦਾ ਰਿਚਾਰਜ ਕਿੱਦਾਂ ਕਰਦੇ ਆਪਾਂ ਗੱਡੀ ਦੇ ਵਿੱਚ। ਕਈ ਭਰਾਵਾਂ ਨੂੰ ਨਾ ਆਪਣੇ ਪਤਾ ਨਹੀਂ ਹੈਗਾ, ਗੱਡੀ ਹੈਗੀ ਆ, ਸਾਰਾ ਕੁਝ ਹੈਗਾ, Fastag ਦੇ ਜਿਹੜਾ ਰਿਚਾਰਜ ਕਰਨਾ ਹੁੰਦਾ, ਜਿਹੜੇ ਪੈਸੇ ਪਾਣੇ ਹੁੰਦੇ ਆ, ਉਹ ਕਿੱਦਾਂ ਪਾਣੇ ਨੇ। ਅੱਜ ਕੱਲ੍ਹ ਜਿਹੜੇ Fastag ਆ ਰਹੇ ਆ, ਤੁਸੀਂ ਦੇਖਿਆ ਉਹਨਾਂ ਦੇ ਉੱਪਰ ਆਹ ਇਹ ਆਹ ਜਗ੍ਹਾ ਦੇ ਉੱਪਰ ਨਾ, ਆਹ ਜਗ੍ਹਾ ਦੇ ਉੱਪਰ ਸਕੈਨਰ ਲੱਗਿਆ ਹੁੰਦਾ। ਸਕੈਨਰ ਜਿਵੇਂ ਆਪਾਂ ਗੂਗਲ ਪੇ, ਫੋਨ ਪੇ ਜਾਂ Paytm ਤੋਂ ਸਕੈਨ ਕਰ ਦਿੰਦੇ ਆ, ਉਸ ਤਰ੍ਹਾਂ ਹੀ ਉਹ ਸਕੈਨ ਹੋ ਜਾਂਦੇ ਨੇ। ਪਰ ਕਈਆਂ ਦੇ ਕੋਲ ਇਹੋ ਜਿਹੇ ਇਹਦੇ ਨਾਲ ਦੇ ਸਟਿੱਕਰ ਨੇ, ਕਿਸੇ ਵੀ ਬੈਂਕ ਦਾ ਹੋਵੇ ਤੇ ਉਹਦੇ 'ਤੇ ਸਕੈਨਰ ਨਹੀਂ ਲੱਗਿਆ ਹੁੰਦਾ, ਉਹ 'ਚ ਪੈਸੇ ਕਿੱਦਾਂ ਪਾਣੇ ਹੁੰਦੇ ਨੇ। ਕਈ ਡਰਾਈਵਰ ਵੀਰਾਂ ਦੇ ਆਪਾਂ ਨੂੰ ਮੈਸੇਜ ਆਏ ਸੀ ਤੇ ਤੁਹਾਨੂੰ ਮੈਂ ਦੱਸ ਦਿੰਦਾ ਤੁਸੀਂ ਕਰਨਾ ਕੀ ਹੈ। ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਐਪਲੀਕੇਸ਼ਨ ਯੂਜ਼ ਕਰਦੇ ਹੋ, ਫੋਨਪੇ, ਗੂਗਲ ਪੇ ਜਾਂ Paytm, ਮੈਂ ਤੁਹਾਨੂੰ ਸਾਰਿਆਂ ਤੋਂ ਦੱਸੂਗਾ ਕਿਸ ਤਰ੍ਹਾਂ ਰੀਚਾਰਜ ਹੋਣਾ। ਸਭ ਤੋਂ ਪਹਿਲਾਂ ਆਪਣੇ ਫੋਨ ਦੀ ਸਕਰੀਨ ਦੇ ਵਿੱਚ ਜਾ ਕੇ ਫੋਨਪੇ ਦੀ ਆਪਣੀ ਐਪਲੀਕੇਸ਼ਨ ਤੁਸੀਂ ਓਪਨ ਕਰੋ। ਉਸ ਤੋਂ ਬਾਅਦ ਦੇਖੋ ਸੈਂਟਰ ਦੇ ਵਿੱਚ ਲਿਖਿਆ ਰਿਚਾਰਜ ਐਂਡ ਬਿਲਸ ਤੇ ਉਸ ਦੇ ਥੱਲੇ ਲਿਖਿਆ ਮੋਬਾਈਲ ਰੀਚਾਰਜ ਤੇ ਉਹਦੇ ਨਾਲ ਲਿਖਿਆ ਹੋਇਆ Fastag recharge. ਤੁਸੀਂ Fastag recharge ਦੇ ਉੱਤੇ ਕਲਿੱਕ ਕਰ ਦੇਣਾ ਵਾ। ਉਸ ਤੋਂ ਬਾਅਦ ਥੱਲੇ ਲਿਖਿਆ, ਸਭ ਤੋਂ ਥੱਲੇ ਦੇਖੋ ਬਲੂ ਕਲਰ ਦੀ ਪੱਟੀ ਦੇ ਵਿੱਚ add new vehicle. Add new vehicle ਤੇ ਕਲਿੱਕ ਕਰਕੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਵੀ ਬੈਂਕ ਹੈ, I D F C, S B I, Kotak ਜਾਂ ਜਿਹੜਾ ਵੀ Fastag ਲਿਆ, ਉਸ ਬੈਂਕ ਨੂੰ ਤੁਸੀਂ ਸਿਲੈਕਟ ਕਰ ਲੈਣਾ ਵਾ। ਚਲੋ ਸਾਡੇ ਕੋਲ S B I the Fastag, ਯਾਨੀ ਕਿ ਸਟੇਟ ਬੈਂਕ ਆਫ ਇੰਡੀਆ ਦਾ, ਆਪਾਂ ਸਟੇਟ ਬੈਂਕ ਆਫ ਇੰਡੀਆ ਤੇ ਸਿਲੈਕਟ ਕਰਕੇ ਉਸ ਤੋਂ ਬਾਅਦ ਇੱਥੇ ਤੁਸੀਂ ਆਪ ਦਾ ਗੱਡੀ ਨੰਬਰ ਭਰ ਲੈਣਾ ਵਾ, ਜੋ ਵੀ ਤੁਹਾਡਾ ਗੱਡੀ ਨੰਬਰ ਹੈਗਾ ਵਾ, ਪੂਰਾ ਗੱਡੀ ਨੰਬਰ ਭਰਨਾ ਵਾ। ਕਈ ਬੰਦੇ ਲਾਸਟਲੇ ਚਾਰ ਅਕਸ਼ਰ ਭਰਦੇ ਨੇ, ਚਾਰ ਨਹੀਂ ਭਰਨੇ। ਜੋ ਤੁਹਾਡਾ ਗੱਡੀ ਨੰਬਰ ਹੈ ਐਗਜ਼ੈਕਟ ਪੂਰੇ ਦੇ ਪੂਰੇ ਦਸ ਅਕਸ਼ਰ ਜਾਂ ਜਿੰਨੇ ਵੀ ਆ, ਉਹ ਸਾਰੇ ਭਰ ਕੇ ਥੱਲੇ ਪ੍ਰੋਸੀਡ ਟੂ ਪੇ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਦੇਖੋ ਰਾਈਟ ਸਾਈਡ ਤੇ ਛੋਟਾ ਛੋਟਾ ਇੱਥੇ ਲਿਖਿਆ ਹੋਊਗਾ ਨਾ, ਤੁਹਾਡਾ ਨਾਮ ਲਿਖਿਆ, ਉਹਦੇ ਥੱਲੇ ਜਿਹੜੀ ਅਮਾਊਂਟ ਲਿਖੀ ਹੈ, ਉਹ ਤੁਹਾਡਾ ਅਵੇਲੇਬਲ ਬੈਲੈਂਸ ਇਸ ਵੇਲੇ Fastag 'ਚ ਹੈਗਾ। ਤੇ ਜਿੱਥੇ ਹਜ਼ਾਰ ਲਿਖਿਆ ਸੀ, ਉੱਥੇ ਕੱਟ ਕੇ ਤੁਸੀਂ ਜਿੰਨੀ ਅਮਾਊਂਟ ਪਾਣੀ ਹੈ ਪਾ ਕੇ ਤੇ ਪੇ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਤੁਹਾਡਾ ਬੈਂਕ ਅਕਾਊਂਟ ਆ ਜਾਊਗਾ। ਆਪਣੇ ਉਹਦਾ ਐਪ ਦਾ ਪਾਸਵਰਡ ਲਗਾ ਕੇ, ਪਿੰਨ ਲਗਾ ਕੇ ਤੇ ਤੁਸੀਂ ਅੱਗੇ ਪ੍ਰੋਸੀਡ ਹੋ ਜਾਊਗਾ, ਤੁਹਾਡੀ ਪੇਮੈਂਟ ਪਹੁੰਚ ਜਾਵੇਗੀ। ਚਲੋ ਇਸੇ ਤਰ੍ਹਾਂ ਹੀ ਹੁਣ ਤੁਹਾਨੂੰ ਆਪਾਂ ਦੂਸਰੀ ਐਪਲੀਕੇਸ਼ਨ ਤੋਂ ਵੀ ਦੱਸ ਦਿੰਦੇ ਹਾਂ। ਜੇ ਮੰਨ ਲਓ ਤੁਸੀਂ Paytm use ਕਰਦੇ ਹੋ, Paytm ਦੀ ਐਪ ਨੂੰ ਓਪਨ ਕਰ ਲਿਆ। ਉਸ ਤੋਂ ਬਾਅਦ ਦੇਖੋ ਇਹ ਰਿਚਾਰਜ, ਸੈਂਟਰ ਦੇ ਵਿੱਚ ਰਿਚਾਰਜ ਐਂਡ ਬਿੱਲ ਲਿਖਿਆ, ਉੱਥੇ ਜਾ ਕੇ ਦੇਖੋ ਮੋਬਾਈਲ ਰਿਚਾਰਜ ਨਾਲ ਲਿਖਿਆ Fastag recharge, ਉੱਥੇ ਜਾ ਕੇ ਕਲਿੱਕ ਕਰ ਦੇਵੋ। ਕਲਿੱਕ ਕਰਨ ਤੋਂ ਬਾਅਦ ਸੇਮ ਪ੍ਰੋਸੈਸ ਹੈ, ਜਿਹੜਾ ਵੀ ਤੁਹਾਡਾ ਬੈਂਕ ਹੈਗਾ ਸਾਰੇ ਬੈਂਕ ਸ਼ੋਅ ਕਰਨਗੇ, ਆਪਣੇ ਬੈਂਕ ਨੂੰ ਸਿਲੈਕਟ ਕਰ ਲਿਓ। ਚਲੋ ਅਸੀਂ S B I select ਕੀਤਾ ਵਾ। ਇੱਥੇ ਤੁਸੀਂ ਆਪ ਦਾ ਜੋ ਵੀ ਤੁਹਾਡਾ ਵਹੀਕਲ ਨੰਬਰ ਹੈ, ਉਸੇ ਤਰ੍ਹਾਂ ਇੱਥੇ ਵੀ ਤੁਸੀਂ ਆਪਣਾ ਵਹੀਕਲ ਨੰਬਰ ਐਂਟਰ ਕਰ ਦੇਣਾ ਵਾ। ਵਹੀਕਲ ਨੰਬਰ ਐਂਟਰ ਕਰਨ ਤੋਂ ਬਾਅਦ ਦੇਖੋ ਸੈਂਟਰ ਦੇ ਵਿੱਚ ਕੰਟੀਨਿਊ ਤੇ ਕਲਿੱਕ ਕਰਕੇ ਆਹ ਦੇਖੋ ਜਿੱਥੇ ਸੌ ਰੁਪਏ ਲਿਖਿਆ, ਤੁਸੀਂ ਅਮਾਊਂਟ ਕੱਟ ਕੇ ਜਿੰਨੀ ਵੀ ਤੁਹਾਡੀ ਅਮਾਊਂਟ ਹੈ ਉਨੀ ਤੁਸੀਂ ਭਰ ਕੇ ਤੇ ਕੰਟੀਨਿਊ ਕਰ ਸਕਦੇ ਹੋ। ਇੱਕ ਨਾ ਸੈਂਟਰ ਦੇ ਵਿੱਚ ਲਿਖਿਆ ਵਿਊ ਡਿਟੇਲ, ਵਿਊ ਡਿਟੇਲ ਤੇ ਕਲਿੱਕ ਕਰਕੇ ਤੁਸੀਂ ਆਪਣਾ ਬੈਲੈਂਸ ਚੈੱਕ ਕਰ ਸਕਦੇ ਹੋ। ਰਾਈਟ ਸਾਈਡ ਦੇ ਉੱਤੇ ਸਭ ਤੋਂ ਉੱਪਰ ਆਊਗਾ ਵਾਲਟ ਬੈਲੈਂਸ, ਤੁਹਾਡਾ ਕਿੰਨਾ ਇਸ ਟਾਈਮ ਅਵੇਲੇਬਲ ਪਿਆ ਵਾ Fastag ਦੇ ਵਿੱਚ। ਠੀਕ ਹੈ, ਇਸੇ ਤਰ੍ਹਾਂ ਪੰਜ ਸੌ ਤੋਂ ਬਾਅਦ ਤੁਸੀਂ ਕੰਟੀਨਿਊ ਕਰ ਦੇਣਾ ਵਾ। ਕੰਟੀਨਿਊ ਤੋਂ ਕਰਨ ਤੋਂ ਬਾਅਦ ਸੇਮ ਉਹੀ ਪ੍ਰੋਸੈਸ ਆ ਜਾਊਗਾ, ਤੁਹਾਡੇ ਬੈਂਕ ਸ਼ੋਅ ਕਰਨਗੇ ਜਿਹੜੇ ਤੁਹਾਡੇ ਇਹਦੇ ਨਾਲ ਐਪਲੀਕੇਸ਼ਨ ਦੇ ਨਾਲ ਐਡ ਹੋਣਗੇ।
ਸੇਮ ਪ੍ਰੋਸੈਸ ਬੈਂਕ ਸ਼ੋ ਹੋਣਗੇ, ਉਸ ਤੋਂ ਬਾਅਦ ਉਹੀ ਆਪਣਾ ਪਾਸਵਰਡ ਲਗਾ ਕੇ ਤੇ ਤੁਹਾਡੇ ਪੈਸੇ ਦਾ ਜਿਹੜਾ Fastag recharge ਹੈ ਉਹ ਹੋ ਜਾਵੇਗਾ। ਚਲੋ, ਤੇ ਇਦਾਂ ਦੀ ਕੋਈ ਵੀ Fastag ਦੇ ਬਾਰੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, ਤੁਹਾਡਾ Fastag black list ਹੋ ਗਿਆ ਜਾਂ ਗੱਡੀ ਦੇ ਵਿੱਚ ਤੁਸੀਂ ਗੱਡੀ ਕਿਸੇ ਕੋਲ ਲਈ ਹੈ ਤੇ Fastag ਪੁਰਾਣੇ ਬੰਦੇ ਨੇ ਲਵਾਇਆ ਹੋਇਆ, ਤੁਹਾਡਾ ਨਵਾਂ ਨਹੀਂ ਬਣਦਾ ਪਿਆ, ਮਤਲਬ ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਜਾਣਕਾਰੀ ਲੈਣੀ ਹੋਵੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਬਾਕੀ ਇਹ ਜਾਣਕਾਰੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ।